ਗਾਲਾਂ ਵਾਧੂ ਦੀਆਂ ਕੱਢਦੇ, ਕੁੱਟਮਾਰ ਕਰਦੇ ਮੇਰੇ ਨਾਲ। ਨਾ ਮੈਨੂੰ ਰੋਟੀ ਨੂੰ ਪੈਸਾ ਦਿੰਦੇ ਆ, ਨਾ ਮੇਰੀ ਸੈਲਰੀ ਦਿੰਦੇ। ਧੱਕੇਸ਼ਾਹੀ ਨਾਲ ਸਾਈਨ ਕਰਾ ਕੇ ਲੈ ਜਾਂਦੇ ਆ ਵੀ ਤੈਨੂੰ ਪੈਸੇ ਮਿਲ ਜੂਗੇ, ਵੀ ਅਸੀਂ ਭੇਜ ਦੂੰਗੇ। ਨਾ ਭਾਜੀ ਇੱਧਰ ਮੇਰੇ ਕੋਲ ਦੁਬਈ ਦੀ ਸਿਮ ਆ, ਨਾ ਮੇਰੇ ਤੋਂ ਯਾਰ ਕੋਈ ਪੈਸਾ ਯਾਰ, ਨਾ ਮੈਂ ਕਿਸੇ ਜੋਗਾ, ਜਾਣ ਜੋਗਾ ਵੀ ਨਹੀਂ ਇੱਥੇ ਯਾਰ। ਕੋਈ ਵੀ ਨਹੀਂ ਭਰਾ ਮੇਰਾ ਮਦਦ ਕਰਦਾ ਯਾਰ ਮੇਰਾ ਭਰਾ। ਜੇ ਕੋਈ ਮਦਦ ਵਾਲਾ ਹੈਗਾ ਯਾਰ, ਮਦਦ ਕਰ ਦਿਓ ਯਾਰ ਮੇਰਾ ਭਰਾ। ਜ਼ਰੂਰਤ ਆ ਯਾਰ ਮਦਦ ਦੀ ਯਾਰ ਮੇਰਾ ਭਰਾ, ਮਿਹਨਤ ਦੀ ਗੱਲ ਆ ਯਾਰ, ਕਰ ਦਿਓ ਯਾਰ ਮੇਰਾ ਭਰਾ ਮਦਦ। ਬਹੁਤ ਬਹੁਤ ਮਿਹਰਬਾਨੀ ਯਾਰ ਜਿਹਨੇ ਮਦਦ ਕੀਤੀ ਮੇਰੀ ਯਾਰ ਭਰਾ, ਮਦਦ ਕਰ ਦਿਓ ਯਾਰ ਮੇਰਾ ਭਰਾ। ਮੈਂ ਹੱਥ ਜੋੜਦਾ ਤੁਹਾਡੇ ਮੂਹਰੇ ਭਰਾ ਮੇਰਿਆ। ਇਹਨਾਂ ਇਹ 'ਚੋਂ ਕਢਾ ਕੇ, ਪੈਰਾਗੋਨ ਕੰਪਨੀ 'ਚੋਂ ਕਢਾ ਕੇ ਯਾਰ ਹੋਰ ਪਾਸੇ ਲਵਾ ਦਿਓ ਯਾਰ ਮੇਰਾ ਭਰਾ, ਜੇ ਤੁਹਾਡੇ ਤੋਂ ਕੰਮ ਹੈਗਾ ਮੇਰਾ ਭਰਾ। ਯਾਰ ਨਾ ਇੱਥੇ ਸੈਲਰੀ ਮਿਲਦੀ ਆ, ਨਾ ਇੱਥੇ ਰੋਟੀ ਮਿਲਦੀ ਆ, ਨਾ ਇੱਥੇ ਕੁਛ ਵੀ ਨਹੀਂ ਮਿਲਦਾ ਯਾਰ, ਨਾ ਗਲਵਜ਼ ਨਾ ਮਾਸਕ। ਇੱਦਾਂ ਕੰਮ ਕਰਨਾ ਪੈਂਦਾ ਯਾਰ ਕਚਰੇ 'ਚ ਮੇਰਾ ਭਰਾ। ਹੋਟਲ ਦਾ ਕੰਮ ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੇ ਚੁੱਕ ਕੇ ਲੇਬਰ ਦੇ ਕੈਂਪਾਂ 'ਚ ਸੁੱਟ ਦਿੱਤਾ ਯਾਰ ਮੈਨੂੰ ਮੇਰਾ ਭਰਾ ਯਾਰ। ਕੋਈ ਮਦਦ ਵਾਲਾ ਹੈਗਾ ਤਾਂ ਯਾਰ ਆ ਜਾਓ, ਆ ਜੀ ਯਾਰ ਮੇਰਾ ਭਰਾ ਯਾਰ, ਤਾਂ ਮੈਨੂੰ ਯਾਰ ਕਢਾ ਲਾ ਇੱਥੋਂ ਠੇਕੇਦਾਰ ਦੇ ਕੰਪਨੀ 'ਚੋਂ, ਪੈਰਾਗੋਨ ਕੰਪਨੀ ਆ ਯਾਰ। ਕੁੱਟਮਾਰ ਵਾਧੂ ਦੀ ਕਰਦੀ ਆ, ਤਾਂ ਪੈਸਾ ਇੱਕ ਨਹੀਂ ਦਿੰਦੀ। ਧੱਕੇ ਨਾਲ ਜ਼ਬਰਦਸਤੀ ਅੰਗੂਠਾ ਲਵਾਉਂਦੀ, ਸਾਈਨ ਕਰਾਉਂਦੀ। ਕਹਿੰਦੇ ਜਿੱਥੇ ਮਰਜ਼ੀ ਚੱਲ ਜਾ, ਲੇਬਰ ਕੋਰਟ ਚੱਲ ਜਾ, ਜਿੱਥੇ ਤੂੰ ਥਾਣੇ ਚੱਲ ਜਾ, ਕਹਿੰਦੇ ਤੇਰੀ ਨਹੀਂ ਸੁਣਨੀ, ਸਾਡੀ ਸੁਣਨੀ, ਤੇਰੇ ਅੰਗੂਠੇ ਲੱਗੇ, ਤੇਰਾ ਸਾਈਨ ਹੋਏ ਆ। ਜ਼ਬਰਦਸਤੀ ਨਾਲ ਮੇਰੇ ਤੋਂ ਸਾਰਾ ਕੁਛ ਕਰਾਉਂਦੇ ਇਹ। ਨਾ ਇੱਧਰ ਜੋਗਾ, ਨਾ ਮੈਂ ਉੱਧਰ ਜੋਗਾ, ਇੰਡੀਆ ਜਾਣ ਜੋਗਾ। ਪੈਸੇ ਵੀ ਇਹਨਾਂ ਨੂੰ ਸਮਾਂ ਕਿ 1,20,000 ਰੁਪਈਆ ਦਿੱਤਾ ਯਾਰ। ਯਾਰ ਦੋਸਤ ਦੇ ਯਾਰ ਥਰੂ ਆ ਗਿਆ ਮੈਂ, ਯਾਰ ਦੋਸਤ ਵੀ ਯਾਰ ਭੱਜ ਗਿਆ ਛੱਡ ਕੇ ਇੱਥੇ ਹੀ ਮੈਨੂੰ। ਮੇਰਾ ਭਰਾ ਪੈਰਾਗੋਨ ਕੰਪਨੀ ਆ, ਪੈਰਾਗੋਨ ਕੰਪਨੀ ਆ। ਤਾਂ ਸਾਲ ਹੋ ਗਿਆ ਮੈਨੂੰ ਆਏ ਨੂੰ, 4 ਮਹੀਨੇ ਰਹਿੰਦੇ ਆ ਸਾਲ ਹੋਣ 'ਚ, 4 ਮਹੀਨੇ ਰਹਿੰਦੇ ਆ। ਤਾਂ ਹੁਣ ਇਹਨਾਂ ਨੇ ਵੀਜ਼ਾ ਮੇਰਾ ਧੱਕੇਸ਼ਾਹੀ ਨਾਲ ਅਪਲਾਈ ਕੀਤਾ ਵੀਜ਼ਾ, ਠੇਕੇਦਾਰ ਆ, ਧੱਕੇਸ਼ਾਹੀ ਨਾਲ ਅਪਲਾਈ ਕਰਕੇ ਵੀਜ਼ਾ। ਤਾਂ ਮੈਨੂੰ ਕਹਿੰਦੇ, ਜਦੋਂ ਮੈਂ ਇਹਨਾਂ ਨੂੰ ਕਿਹਾ ਵੀ ਮੈਨੂੰ ਕੰਪਨੀ 'ਚ ਹੋਰ 'ਚ ਕੰਮ ਮਿਲਦਾ, ਵਧੀਆ ਕੰਪਨੀ 'ਚ ਵੀ ਹੋਟਲ ਦਾ ਕੰਮ, ਤਾਂ ਮੈਂ ਨਹੀਂ ਇੱਥੇ ਕਰਨਾ। ਮੇਰਾ ਧੱਕੇਸ਼ਾਹੀ ਨਾਲ ਇਹਨਾਂ ਨੇ ਵੀਜ਼ਾ ਲਾ ਦਿੱਤਾ। ਧੱਕੇਸ਼ਾਹੀ ਨਾਲ ਵੀਜ਼ਾ ਲਾ ਕੇ ਤਾਂ ਮੁੜ ਕੇ ਕਹਿੰਦੇ ਵੀ 10,000 ਦਰਾਮ ਇੱਧਰਲਾ ਭਰ, ਤਾਂ ਆਪਣਾ ਪਾਸਪੋਰਟ ਲੈ ਜਾ। ਦੁਬਈ 'ਚ ਆ ਭਾਜੀ ਮੈਂ, ਤਾਂ 10,000 ਦਰਾਮ ਭਰ ਭਰ ਕੇ ਤਾਂ ਆਪਣਾ ਪਾਸਪੋਰਟ ਲੈ ਜਾ। ਕੁੱਟਮਾਰ ਯਾਰ ਵਾਧੂ ਦੀ ਕਰਦੇ, ਗਾਲਾਂ ਵਾਧੂ ਦੀਆਂ ਕੱਢਦੇ ਇਹ, ਗਾਲਾਂ ਵਾਧੂ ਦੀਆਂ ਕੱਢਦੇ, ਕੁੱਟਮਾਰ ਕਰਦੇ ਮੇਰੇ ਨਾਲ। ਨਾ ਮੈਨੂੰ ਰੋਟੀ ਨੂੰ ਪੈਸਾ ਦਿੰਦੇ ਆ, ਨਾ ਮੇਰੀ ਸੈਲਰੀ ਦਿੰਦੇ। ਧੱਕੇਸ਼ਾਹੀ ਨਾਲ ਸਾਈਨ ਕਰਾ ਕੇ ਲੈ ਜਾਂਦੇ ਆ ਵੀ ਤੈਨੂੰ ਪੈਸੇ ਮਿਲ ਜੂਗੇ, ਵੀ ਅਸੀਂ ਭੇਜ ਦੂੰਗੇ। ਨਾ ਭਾਜੀ ਇੱਧਰ ਮੇਰੇ ਕੋਲ ਦੁਬਈ ਦੀ ਸਿਮ ਆ, ਨਾ ਮੇਰੇ ਤੋਂ ਯਾਰ ਕੋਈ ਪੈਸਾ ਯਾਰ, ਨਾ ਮੈਂ ਕਿਸੇ ਜੋਗਾ, ਜਾਣ ਜੋਗਾ ਵੀ ਨਹੀਂ ਇੱਥੇ ਯਾਰ। ਕੋਈ ਵੀ ਨਹੀਂ ਭਰਾ ਮੇਰਾ ਮਦਦ ਕਰਦਾ ਯਾਰ ਮੇਰਾ ਭਰਾ। ਜੇ ਕੋਈ ਮਦਦ ਵਾਲਾ ਹੈਗਾ ਯਾਰ, ਮਦਦ ਕਰ ਦਿਓ ਯਾਰ ਮੇਰਾ ਭਰਾ।
ਜ਼ਰੂਰਤ ਆ ਯਾਰ ਮਦਦ ਦੀ ਯਾਰ ਮੇਰਾ ਭਰਾ, ਮਿਹਨਤ ਦੀ ਗੱਲ ਆ ਯਾਰ, ਕਰ ਦਿਓ ਯਾਰ ਮੇਰਾ ਭਰਾ ਮਦਦ। ਬਹੁਤ ਬਹੁਤ ਮਿਹਰਬਾਨੀ ਯਾਰ ਜਿਹਨੇ ਮਦਦ ਕੀਤੀ ਮੇਰੀ ਯਾਰ ਭਰਾ, ਮਦਦ ਕਰ ਦਿਓ ਯਾਰ ਮੇਰਾ ਭਰਾ, ਮੈਂ ਹੱਥ ਜੋੜਦਾ ਤੁਹਾਡੇ ਮੂਹਰੇ ਭਰਾ ਮੇਰਿਆ। ਇਹਨਾਂ ਇਹ 'ਚੋਂ ਕਢਾ ਕੇ, ਪੈਰਾਗੋਨ ਕੰਪਨੀ 'ਚੋਂ ਕਢਾ ਕੇ ਯਾਰ ਹੋਰ ਪਾਸੇ ਲਵਾ ਦਿਓ ਯਾਰ ਮੇਰਾ ਭਰਾ, ਜੇ ਤੁਹਾਡੇ ਤੋਂ ਕੰਮ ਹੈਗਾ ਮੇਰਾ ਭਰਾ। ਯਾਰ ਨਾ ਇੱਥੇ ਸੈਲਰੀ ਮਿਲਦੀ ਆ, ਨਾ ਇੱਥੇ ਰੋਟੀ ਮਿਲਦੀ ਆ, ਨਾ ਇੱਥੇ ਕੁਛ ਵੀ ਨਹੀਂ ਮਿਲਦਾ ਯਾਰ, ਨਾ ਗਲਵਜ਼ ਨਾ ਮਾਸਕ, ਇੱਦਾਂ ਕੰਮ ਕਰਨਾ ਪੈਂਦਾ ਯਾਰ ਕਚਰੇ 'ਚ ਮੇਰਾ ਭਰਾ। ਹੋਟਲ ਦਾ ਕੰਮ ਇਹਨਾਂ ਨੂੰ ਕਿਹਾ ਸੀਗਾ, ਇਹਨਾਂ ਨੇ ਚੁੱਕ ਕੇ ਲੇਬਰ ਦੇ ਕੈਂਪਾਂ 'ਚ ਸੁੱਟ ਦਿੱਤਾ ਯਾਰ ਮੈਨੂੰ ਮੇਰਾ ਭਰਾ ਯਾਰ। ਕੋਈ ਮਦਦ ਵਾਲਾ ਹੈਗਾ ਤਾਂ ਯਾਰ ਆ ਜਾਓ, ਆ ਜੀ ਯਾਰ ਮੇਰਾ ਭਰਾ ਯਾਰ, ਤਾਂ ਮੈਨੂੰ ਯਾਰ ਕਢਾ ਲਾ ਇੱਥੋਂ ਠੇਕੇਦਾਰ ਦੇ ਕੰਪਨੀ 'ਚੋਂ, ਪੈਰਾਗੋਨ ਕੰਪਨੀ ਆ ਯਾਰ। ਕੁੱਟਮਾਰ ਵਾਧੂ ਦੀ ਕਰਦੀ ਆ, ਤਾਂ ਪੈਸਾ ਇੱਕ ਨਹੀਂ ਦਿੰਦੀ, ਧੱਕੇ ਨਾਲ ਜ਼ਬਰਦਸਤੀ ਅੰਗੂਠਾ ਲਵਾਉਂਦੀ, ਸਾਈਨ ਕਰਾਉਂਦੀ। ਕਹਿੰਦੇ ਜਿੱਥੇ ਮਰਜ਼ੀ ਚੱਲ ਜਾ, ਲੇਬਰ ਕੋਰਟ ਚੱਲ ਜਾ, ਜਿੱਥੇ ਤੂੰ ਥਾਣੇ ਚੱਲ ਜਾ, ਕਹਿੰਦੇ ਤੇਰੀ ਨਹੀਂ ਸੁਣਨੀ, ਸਾਡੀ ਸੁਣਨੀ, ਤੇਰੇ ਅੰਗੂਠੇ ਲੱਗੇ, ਤੇਰਾ ਸਾਈਨ ਹੋਏ ਆ। ਜ਼ਬਰਦਸਤੀ ਨਾਲ ਮੇਰੇ ਤੋਂ ਸਾਰਾ ਕੁਛ ਕਰਾਉਂਦੇ। ਨਾ ਇੱਧਰ ਜੋਗਾ, ਨਾ ਮੈਂ ਉੱਧਰ ਜੋਗਾ, ਇੰਡੀਆ ਜਾਣੇ ਜੋਗਾ। ਪੈਸੇ ਵੀ ਇਹਨਾਂ ਨੂੰ ਸਮਾਂ ਕਿ 1,20,000 ਰੁਪਈਆ ਦਿੱਤਾ ਯਾਰ। ਯਾਰ ਦੋਸਤ ਦੇ ਯਾਰ ਥਰੂ ਆ ਗਿਆ ਮੈਂ, ਯਾਰ ਦੋਸਤ ਵੀ ਯਾਰ ਭੱਜ ਗਿਆ ਛੱਡ ਕੇ ਇੱਥੇ ਹੀ ਮੈਨੂੰ।